ਸੋਨੂੰ ਸੀਤੋਵਾਲ ਨੂੰ ਚੱਕ ਲਓ, ਕਿਸੇ ਹੋਰ ਨੂੰ ਚੱਕ ਲਓ, ਇੱਥੇ ਕਈ ਆਏ ਆ। ਤੁਸੀਂ ਦੇਖੋ, ਪਹਿਲਾਂ ਚੀਮਾ ਆਇਆ ਸੀਗਾ, ਉਸ ਤੋਂ ਬਾਅਦ ਕੋਈ ਮੰਤਰੀ ਆਇਆ ਸੀਗਾ, ਉਹ ਕਿੱਥੇ ਗਏ ਉਹ ਸਾਰੇ ਜਾਣੇ? ਇਦਾਂ ਹੀ ਸੋਨੂੰ ਸੀਤੋ ਵਾਲਾ ਭੁੱਲ ਜਾਣਾ ਲੋਕਾਂ ਨੇ। ਬਟ ਜਿਹੜੇ ਸੱਚੀ ਆਰਟਿਸਟ ਆ, ਜਿਨ੍ਹਾਂ 'ਚ ਕਲਾ ਹੈਗੀ, ਉਹਨੂੰ ਤਾਂ ਕਰੋ ਵੀ, ਹਨਾ। ਉਹ ਐਵੇਂ ਗਰੀਬ ਦਾ ਮਜ਼ਾਕ ਉਡਾਇਆ ਹੋਇਆ।
ਮਤਲਬ ਉਹੀ ਨਾ, ਜੋ ਡਿਜ਼ਰਵ ਕਰਦਾ ਉਹਨੂੰ ਤਾਂ ਕਰੋ ਸਪੋਰਟ।
ਉਹ ਸਹੀ ਗੱਲ ਹੈ, ਉਹਨੂੰ ਕਰਨੀ ਚਾਹੀਦੀ, ਬਟ ਉਹ ਰੱਬ ਵੱਲੋਂ ਹੀ ਇਦਾਂ ਹੈਗਾ, ਤੁਸੀਂ ਕਿਉਂ ਉਹਦਾ ਮਜ਼ਾਕ ਬਣਾਉਂਦੇ ਆ? ਔਰ ਜਿਹੜੇ ਉਹਨੂੰ ਲੈ ਕੇ ਜਾਂਦੇ ਆ, ਖਾਈ ਪੀ ਉਹ ਜਾਂਦੇ ਆ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਕੱਖ।
ਉਹੀ ਨਾ, ਕੋਈ ਵੀ ਤੁਰਿਆ ਫਿਰਿਆ ਬੰਦਾ ਜਾਂਦਾ, ਉਹਦੇ ਕੋਲ ਪਤਾ ਹੈ ਕਿ ਹਨਾ ਪਪੂਲਰ ਆ, ਲੋਕੀ ਇਹਨੂੰ ਦੇਖ ਕੇ ਹੱਸਦੇ ਆ ਤੇ ਉਹਦੇ ਨਾਲ ਵੀਡੀਓ ਬਣਾ ਕੇ ਆਪ ਪਾ ਦਿੰਦੇ ਆ।
ਮੈਂ ਕਹਿੰਦੀ ਸਿੰਗਰ ਵੀ ਬੇਵਕੂਫ ਆ ਅੱਧੇ, ਜਿਹੜੇ ਸਟੇਜਾਂ ਦੇ ਉੱਪਰ ਉਹਨਾਂ ਵੀਡੀਓ ਬਣਾਉਂਦੇ ਆ, ਉਹਨਾਂ ਰੀਲਾਂ ਬਣਾ ਬਣਾ ਪਾਉਂਦੇ ਆ, ਹਨਾ। ਲੋਕਾਂ ਨੂੰ ਕੀ ਸੁਝਾਅ ਦਓਗੇ, ਕੀ ਸਿਖਾਓਗੇ, ਕੀ ਲੋਕ ਸਿੱਖਣਗੇ, ਛੋਟੇ ਬੱਚੇ ਕੀ ਸਿੱਖਣਗੇ?
ਹੂੰ ਹੂੰ
ਤੁਸੀਂ ਸੋਨੂੰ ਸੀਤੋ ਨੂੰ ਲਈ ਫਿਰਦੇ, ਉਹ ਕੋ ਕੀ ਸਿੱਖਣਗੇ ਲੋਕ? ਉਹ ਤੇ ਵਿਚਾਰਾ ਆਪ ਰੱਬ ਵੱਲੋਂ ਇਦਾਂ ਹੈਗਾ ਆ ਤੇ ਉਹਨੂੰ ਤੁਸੀਂ ਐਵੇਂ ਹੋਰ ਮਜ਼ਾਕ ਉਹਦਾ ਬਣਾਉਣ ਡਏ ਆ। ਲੋਕਾਂ ਦਾ ਨਹੀਂ ਕੁਝ ਕਹਿ ਸਕਦੇ, ਇੱਥੇ ਤਾਂ ਜੱਗ ਜਿੱਤ ਨਹੀਂ ਸਕਦਾ ਬੰਦਾ ਕੋਈ ਵੀ, ਹਨਾ। ਮਾੜਾ ਬੋਲਣ ਵਾਲੇ ਬਹੁਤ ਆ। ਘਰ ਬਹਿ ਕੇ ਤੁਸੀਂ 200 ਰੁਪਏ ਦਾ, 300 ਰੁਪਏ ਦਾ ਰੀਚਾਰਜ ਕਰਕੇ ਨਾ ਕਿਸੇ ਨੂੰ ਵੀ ਕਮੈਂਟ ਕਰ ਸਕਦੇ ਆ, ਬਟ ਉਹਦੇ ਬਾਰੇ ਪਤਾ ਹੀ ਨਹੀਂ ਹੈਗਾ, ਉਹਨੂੰ ਸਪੋਰਟ ਨਹੀਂ ਕਰ ਸਕਦੇ, ਤੁਹਾਡਾ ਮਤਲਬ ਨਹੀਂ ਬਣਦਾ ਕਮੈਂਟ ਕਰਨ ਦਾ ਵੀ। ਜਾਂ ਤਾਂ ਤੁਸੀਂ ਇੰਟਰਵਿਊ ਕਿਸੇ ਦੀ ਸੁਣੀ ਆ, ਤੁਸੀਂ ਉਹਦੀ ਸਪੋਰਟ ਕਰੋ ਵੀ ਨਹੀਂ ਯਾਰ, ਇਸ ਬੰਦੇ ਦੀ ਮੈਂ ਸਪੋਰਟ ਕਰਨੀ ਆ, ਵਾਕਈ ਨੂੰ ਸਪੋਰਟ ਦੀ ਲੋੜ ਆ।
ਹੂੰ ਹੂੰ
ਤੇ ਜਿਹੜਾ ਐਵੇਂ ਹੀ ਤੁਰਿਆ ਫਿਰਦਾ, ਉਹਨੂੰ ਕੀ ਲੋੜ ਆ? ਹੁਣ ਤੁਸੀਂ ਅੱਜ ਉਹਨੂੰ ਲਈ ਫਿਰਦੇ ਆ, ਕੱਲ ਉਹਦਾ ਫਿਊਚਰ ਕੀ ਆ?
ਕੱਲ ਇਹ ਹੈ ਨਾ ਕਿ ਉਹਦਾ ਵੀ ਯੂਜ਼ ਕਰਕੇ ਲੋਕਾਂ ਨੇ ਉਹਨੂੰ ਵੀ ਯੂਜ਼ ਐਂਡ ਥਰੋ ਵਾਲੀ ਗੱਲ ਹੋਣੀ।
ਜੇ ਉਹੀ ਹੈ ਨਾ, ਉਹਦੇ ਲਈ ਨਾਂ ਤੇ ਕਿੰਨਿਆਂ ਨੇ ਚੈਨਲਸ ਬਣਾ ਲਏ ਆ, ਉਹਦੇ ਫੇਸ ਕਰਕੇ ਜਿਹੜੇ ਨਾਲ ਤੁਰੇ ਫਿਰਦੇ ਉਹਨਾਂ ਦੇ ਫੇਸ ਲੋਕਾਂ ਨੂੰ ਸ਼ੋਅ ਹੋ ਰਹੇ ਆ, ਹਨਾ। ਉਹ ਹਰੇਕ ਬੰਦਾ ਆਪਣਾ ਹੀ ਬਸ ਜੋੜ ਰਿਹਾ ਸਾਰਾ ਕੁਝ, ਕਿਸੇ ਦਾ ਕੋਈ ਨਹੀਂ ਹੈਗਾ। ਤੇ ਜਿਹੜੀ ਚੀਜ਼ ਕਰਨੀ ਚਾਹੀਦੀ ਲੋਕਾਂ ਨੂੰ, ਉਹੀ ਹੀ ਕਰਨੀ ਚਾਹੀਦੀ। ਜਿਸ ਚੀਜ਼ ਨੂੰ ਅੱਗੇ ਲਿਆਉਣਾ ਚਾਹੀਦਾ, ਉਹਨੂੰ ਲੈ ਕੇ ਆਓ। ਚੰਗੀਆਂ ਚੀਜ਼ਾਂ ਕਰੋ, ਚੰਗੀਆਂ ਚੀਜ਼ਾਂ ਹੀ ਹੋਣੀਆਂ ਚਾਹੀਦੀਆਂ। ਮਾੜਾ ਕੰਮ ਜਿੰਨਾ ਮਾੜੇ, ਅੱਜ ਕੱਲ੍ਹ ਜਿੰਨਾ ਮਾੜਾ ਚੱਲਦਾ ਨਾ ਕੰਮ, ਓਨਾ ਚੰਗਾ ਹੈ ਨਹੀਂ। ਤੇ ਰਿਸਪੈਕਟ ਤਾਂ ਹੈ ਹੀ ਨਹੀਂ। ਤੁਸੀਂ ਕਿਸੇ ਦੀ ਰਿਸਪੈਕਟ ਕਰੋ, ਛੋਟੇ ਨੇ ਨਹੀਂ ਕਰਨੀ ਜਾਂ ਵੱਡੇ ਨਹੀਂ ਕਰਨੀ। ਛੋਟੇ ਦੇ ਸਾਹਮਣੇ ਤੁਸੀਂ ਵੱਡੇ ਦੀ ਨਹੀਂ ਕਰਦੇ ਤੇ ਛੋਟਾ ਦੂਜੇ ਦੀ ਕਿਉਂ ਕਰੂਗਾ?
ਬਿਲਕੁਲ। ਤੁਸੀਂ ਯੂਕੇ ਵਧੀਆ ਸੈੱਟ ਸੀਗੇ, ਤੁਸੀਂ ਪੰਜਾਬ ਆਉਣ ਬਾਰੇ ਕਿਉਂ ਸੋਚਿਆ ਫਿਰ, ਸਾਰਾ ਕੁਝ ਛੱਡ ਕੇ ਆ ਗਏ?
ਨਹੀਂ, ਯੂਕੇ ਮੈਂ ਐਵਰੀ ਈਅਰ ਜਾਂਦੀ ਸੀਗੀ, ਫਿਰ 4-5 ਮਹੀਨੇ, 6 ਮਹੀਨੇ ਲਾ ਕੇ ਫਿਰ ਆ ਜਾਂਦੀ ਸੀਗੀ। ਬਟ ਮੈਨੂੰ ਸੀਗਾ ਉੱਥੇ ਐਵਰੀ ਈਅਰ ਇੱਕ ਦੋ ਪ੍ਰੋਗਰਾਮ ਹੁੰਦੇ ਆ ਤੇ ਮੋਸਟਲੀ ਆਪਣੇ ਇੰਡੀਆ 'ਚ ਹੁੰਦੇ ਆ। ਜਿੰਨੇ ਵੀ ਸਿੰਗਰ ਹੈਗੇ ਆ, ਪੀਆਰ ਹੋ ਕੇ ਸਾਰੇ ਇੰਡੀਆ ਆ ਕੇ ਰਹਿੰਦੇ ਆ ਤੇ ਇੰਡੀਆ ਹੀ ਕੰਮ ਚੱਲਦਾ। ਰੋਟੀ ਫੁਲਕਾ ਹੈ ਹੀ ਇੰਡੀਆ ਦੇ ਵਿੱਚ ਆ। ਲੋਕੀ ਤਾਂ ਇੱਥੋਂ ਬਾਹਰ ਜਾਂਦੇ ਆ, ਬਟ ਹੈ ਸਾਰਾ ਕੁਝ ਇੱਥੇ ਆ।
ਉਹੀ ਨਾ, ਅੱਜ ਕੱਲ ਤਾਂ ਲੋਕੀ ਸਗੋਂ ਇੱਥੇ ਸਾਰਾ ਕੁਝ, ਚੰਗੀ ਭਲੀ ਜ਼ਮੀਨ ਹੋਊਗੀ, ਕੰਮ ਹੋਊਗਾ, ਛੱਡ ਕੇ ਬਾਹਰ ਭੱਜ ਜਾਂਦੇ।
ਬਾਹਰ ਭੱਜ ਜਾਂਦੇ। ਕਿਤੇ ਵੀ ਮਾਰਕੀਟ ਚਾਹੀਦਾ ਭਈਏ ਹੀ ਭਈਏ। ਤੁਸੀਂ ਕਿਸੇ ਸਟੋਰ 'ਚ ਚੱਲ ਜਾਓ, ਤੁਸੀਂ ਕਿਤੇ ਸਬਜ਼ੀ ਲੈਣ ਚੱਲ ਜਾਓ, ਮਤਲਬ ਕਿਤੇ ਵੀ ਚੱਲ ਜਾਓ, ਹਰੇਕ ਜਗ੍ਹਾ ਭਈਏ ਆ। ਸਾਡੇ ਬੰਦਿਆਂ ਨੂੰ ਕਿਉਂ ਕੰਮ ਨਹੀਂ ਮਿਲਦੇ? ਸਾਡੇ ਜਿਹੜੇ ਮੁੰਡੇ ਆ ਉਹਨਾਂ ਨੂੰ ਕਿਉਂ ਨਹੀਂ? ਕਿਉਂਕਿ ਸਾਰਾ ਦਿਨ ਫੋਨਾਂ 'ਚ ਆ। ਰੀਲਾਂ ਬਣਾ ਲਓ, ਰੀਲਾਂ ਪਾ ਲਓ, ਰੀਲਾਂ ਦੇਖ ਲਓ, ਬਸ।
ਪਰ ਇਹ ਲੋਕ ਉੱਥੇ ਜਾ ਕੇ ਵੀ ਤਾਂ ਮਿਹਨਤ ਕਰਦੇ ਹੀ ਆ ਫੇਰ।
ਉੱਥੇ ਜਾ ਕੇ ਤਾਂ ਕਰਨੀ ਪੈਣੀ ਆ। ਉੱਥੇ ਜਾ ਕੇ ਤਾਂ ਕਰਨੀ ਪਊਗੀ।
ਉਹੀ ਨਾ, ਗਲ ਪਿਆ ਢੋਲ ਫੇਰ ਵਜਾਉਣਾ ਹੀ ਪੈਣਾ।
ਫੇਰ ਇੱਥੇ ਕੋਠੀ ਵੀ ਬਣਾਉਣੀ ਆ ਨਾ।
<laughs>
ਇਸ ਕਰਕੇ ਚਾਹੀਦਾ ਹੈ।
ਵੈਸੇ ਉੱਥੇ ਤੁਸੀਂ ਹਨਾ ਕਾਫੀ ਟਾਈਮ ਜਿਵੇਂ ਕੱਢਿਆ, ਤੇ ਉੱਥੋਂ ਦੀ ਲਾਈਫ ਨੂੰ ਕਿਵੇਂ ਐਕਸਪਲੇਨ ਕਰੋਗੇ, ਕਿਹੋ ਜਿਹੀ ਆ?
ਉੱਥੋਂ ਦੀ ਲਾਈਫ ਬਹੁਤ ਹਾਰਡ ਆ। ਮੇਰੀਆਂ ਫਰੈਂਡਸ ਦੇਖੀਆਂ ਮੈਂ, ਸਵੇਰ ਨੂੰ ਉੱਠਦੀਆਂ, ਬ੍ਰਸ਼ ਕਰਦੀਆਂ, ਸ਼ਾਵਰ ਵੀ ਨਹੀਂ ਕਾਹਲੀ ਕਾਹਲੀ ਲੈ ਹੁੰਦਾ ਹਨਾ, ਤੁਸੀਂ ਫਟਾਫਟ ਚਾਹ ਬਣਾਈ ਆ, ਪੀਤੀ ਆ, ਭੱਜ ਗਏ ਫਟਾਫਟ ਹਨਾ। ਤੇ ਸੰਡੇ ਦੇ ਵਿੱਚ, ਸੰਡੇ ਹੁੰਦਾ ਉਹਨਾਂ ਦੇ ਕੋਲ, ਸੰਡੇ ਦੇ ਵਿੱਚ ਵੀ ਤੁਸੀਂ ਘਰ ਦਾ ਕੰਮ ਕਰ ਲਿਆ ਜਾਂ ਥੋੜੀ ਗਰੋਸਰੀ ਕਰ ਲਈ ਤੇ ਫਿਰ ਰੈਸਟ ਵੀ ਕਰਨੀ ਹੈ, ਸੈਕੰਡ ਡੇ ਫਿਰ ਉਹੀ ਆ। ਮਤਲਬ ਉੱਥੇ ਰੋਜ਼ ਦਾ 6 ਦਿਨ ਦਾ ਤੁਸੀਂ ਲਗਾਤਾਰ ਇੱਕ ਜਾਨਵਰ ਹੀ ਬਣੇ ਹੋਏ ਆ, ਕੰਮ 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 ਬਸ।